ਲੋ ਜੀ ਬਾਈ, ਮਲੋਹ ਪਹੁੰਚੇ ਹੋਏ ਆ ਅਸੀਂ। ਨਿੰਦਰ ਲੈ ਕੇ ਆਇਆ ਹੋਇਆ ਮਲੋਹ। ਆ ਦੇਖ, ਨਿੰਦਰ ਨੇ ਬਾਈ ਆ ਕਢਾਇਆ ਇਹਦਾ ਆਪਣਾ ਗੇਅਰ ਦਾ ਜਿਹੜਾ ਕੰਮ ਹੈ।
ਕਿੰਨਾ ਚਾਹੀਦਾ?
ਹਾਂ, ਅਠਾਰਾਂ ਲੈ ਲੈ, ਅਠਾਰਾਂ। ਕਿੱਦਾਂ ਨਿੰਦਰ?
ਠੀਕ ਆ ਬਾਈ।
ਨਿੰਦਰ ਦੀ ਗਾਰੰਟੀ 'ਤੇ ਬਾਈ ਸਮਾਨ ਲੈ ਕੇ ਜਾ ਰਹੇ ਹਾਂ। ਨਿੰਦਰ ਕਹਿੰਦਾ ਇੱਥੇ ਰੁਕ ਕੇ ਦੇਖ।
ਪਤਾ ਕਿਆ ਗੱਲ ਆ ਕਾਲੇ, ਹਾਂ ਦੇ ਤੇ ਦੇ ਤੇ ਐਕਸਲ ਦੇ ਤੇ।
ਉਹ ਅਕਸਰ ਆਪਾਂ ਬਾਈਆਂ ਦੇ ਸਤਾਰਾਂ ਦਾ ਹਨਾ।
ਹੁਣ ਮੇਰੀ ਗੱਲ ਸੁਣ, ਐਕਸਲ ਤੇ ਹੀ ਆ ਜਾ।
ਲੋ ਬਾਈ, ਮੁੜ ਘਿੜ ਕੇ ਖੰਨੇ ਹੀ ਆਏ ਹੈ।
ਹਾਂ, ਮੁੜ ਕੇ ਖੰਨੇ ਆਣਾ ਪੈਂਦਾ
ਖੰਨੇ ਆਉਂਦੇ ਬਾਈ ਆ, ਸਾਨੂੰ ਬਾਈ ਆਹੀ ਠੀਕ ਲੱਗਦਾ ਹੈ।
ਜਿੱਥੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਰਿਪੇਅਰ ਦਾ ਕੰਮ ਚੱਲਦਾ ਜਿਵੇਂ ਤੁਹਾਨੂੰ ਪਤਾ ਹੀ ਹੈ, ਤੇ ਕੱਲ ਵਿਆਹ ਗਏ ਹੋਏ ਤੇ ਤੇ ਕੱਲ ਸਮਾਨ ਨਹੀਂ ਲਿਆ, ਹੁਣ ਸਮਾਨ ਲੈ ਕੇ ਆਉਂਦਾ। ਤਾਂ ਪਹਿਲਾਂ ਸਵੇਰੇ ਸਾਰਾ ਸਮਾਨ ਛੱਡਦੇ ਆ ਬਾਈ ਵੀ ਆਪਣੇ ਕੋਲ ਕਿਆ ਹੈ ਕਿਆ ਨਹੀਂ ਹੈ। ਪਹਿਲਾਂ ਤਾਂ ਇਹਦੇ ਪਰ ਲਾਇਆ ਦੋ ਘੰਟੇ ਤੇ ਇਹਨੂੰ ਆਪਾਂ ਸਾਰਾ ਕਰਿਆ ਸੈਟਿੰਗ। ਇੱਧਰ ਕਬਾੜ ਕੱਢਿਆ, ਇੱਧਰ ਜਿਹੜੇ ਸਹੀ ਆ ਉਹ ਗੋਲਾ ਜਦ ਤੱਕ ਉਹ ਨਹੀਂ ਆਉਂਦਾ ਨਾ, ਉਹ ਗਿਆ ਹੋਇਆ, ਇਹਨੂੰ ਅਲੱਗ ਕਰ ਲੈ ਬਾਈ।
ਮੈਂ ਸਮਾਨ ਲਿਆਵਾਂ ਯਾਰ ਫਿਰ ਜਿਹੜਾ ਮੇਰਾ ਫਿਰ
ਹਾਂ, ਤੂੰ ਉਹ ਦੂਆ ਸਮਾਨ ਆ ਜਾ, ਇਹਨੂੰ ਫਿਰ ਮੈਂ ਅਲੱਗ ਕਰਦਾ ਵੀ ਕਿਹੜੇ ਬੈਰਿੰਗ ਅਲੱਗ, ਨਟ ਅਲੱਗ।
ਕਲੱਚ ਖਿਲਾਰਿਆ ਹੋਇਆ, ਕਲੱਚ ਫਿੱਟ ਹੋ ਜਾਊਗਾ ਜਾਨੂੰ।
ਹਾਂ, ਉਹ ਸਮਾਨ ਚੱਕ ਲੈ ਚਮਕੌਰ ਸਾਹਿਬ ਤਾਂ ਮੈਂ ਚੱਕ ਲੈਂਦਾ, ਇਹਨੇ ਉਹ ਜਾ ਕੇ ਉੱਧਰ ਤੋਂ। ਠੀਕ ਆ, ਆਪਣਾ ਉਹਦੇ ਰਿੰਗ ਤਾਂ ਲਿਖੇ ਨਹੀਂ ਮਿੱਤਰਾ ਨਾ, ਉਹਦੇ ਰਿੰਗ ਲਿਖ।
ਸਮਾਨ ਕਾਹਦੇ ਥੱਲੇ ਆ
ਹਾਂ,
ਲਿਆਈ ਮੈਂ ਇੱਕ ਸੈੱਟ ਫੜ ਲਈ ਝੂਲਾ ਤੈਨੂੰ ਵਿੱਚ ਦੇ
ਉਹਦਾ ਪਤਾ ਵੀ ਯਾਰ ਰਿੰਗ ਸੈੱਟ ਲਿਆਉਣਾ ਉਹ
ਯਾਰ ਮੈਂ ਕਹਿੰਦਾ ਪਿਆ ਯਾਰ ਸੈੱਟ ਇੱਥੇ ਫੜ
ਨਹੀਂ ਹੈ ਨਹੀਂ
ਹੈਗਾ। ਮੈਂ ਸਮਾਨ ਤਾਰਿਆ ਨਾ ਉੱਪਰੋਂ ਜਦ ਮੈਂ ਤੈਨੂੰ ਦੇਖਿਆ ਨਹੀਂ ਹੈਗਾ ਫਿਰ। ਲਿਫਾਫੇ ਪਿਆ ਉਹ ਪਿਆ ਰਿੰਗ ਹੈਗੇ ਆ।
ਜ਼ਿਆਦਾ ਉਹ 'ਚ ਨਾ ਹੋਵੇ, ਮੈਨੂੰ ਤਾਂ ਲੱਗਦਾ ਨਹੀਂ ਹੁਣ ਉਹ ਮੈਨੂੰ ਮੇਰੇ ਤਾਂ ਹੱਥ 'ਚ ਆਏ ਨਹੀਂ ਵੀਰੇ, ਖਿੰਡੇ ਖਿੰਡੇ ਜੇ ਆਏ ਆ ਮੇਰੇ ਹੱਥ 'ਚ, ਖਿੰਡੇ ਖਿੰਡੇ ਦੇ ਰਿੰਗ ਪਏ ਤੇ।
ਹੈਗਾ ਹੈਗਾ ਬਾਈ, ਆਈ ਆਈ। ਨਹੀਂ ਨਹੀਂ, ਉਹ ਇੱਕ ਲਿਫਾਫੇ ਜਿਹੇ ਦੇ ਵਿੱਚ ਸੀਗੇ ਉਹ।
ਚੱਲ ਦੇਖ ਲਈ ਜੇ ਹੋਏ, ਜੇ ਮਿਲ ਗਏ ਤੈਨੂੰ।
ਆਹੋ, ਸਾਡੇ ਕੋਲ ਹੂੰ ਖਿਲਾਰੀ ਪਿਆ ਸਾਰਾ ਕੁਛ।
ਮੈਂ ਤਾਂ ਹੀ ਕਹਿੰਦਾ ਖਿੰਡੇ ਵੀ ਆ ਇਹ।
ਕੱਟ ਤਾਂ ਨਹੀਂ ਲੱਗਿਆ ਹੋਣਾ ਉਹਨਾਂ ਨੂੰ।
ਚੱਲ ਲੈ ਆਉਂਗਾ,
ਹੂੰ
ਲੈ ਆਉਂਗਾ। ਪੂੜੀਆਂ ਦੇ ਰਿੰਗ ਲੈ ਕੇ ਆਉਣੇ ਇਹ ਤੇ ਬਾਕੀ ਲਿਆਉਂਦਾ ਬਾਈ ਸਮਾਨ ਜਾ ਕੇ।
ਆਰੇ ਭਾਈ ਹੈਗੇ ਅੰਦਰ ਫੇਰ ਉਹ ਤਾਂ ਪਿਆ ਉੱਤੇ ਚੱਲਦੇ ਹੈਗੇ।
ਹੈਂ
ਮੈਂ ਕਿਹਾ ਵੀ ਉਹਦਾ ਸਮਾਨ ਤਾਂ ਇੰਨਾ ਕੁ ਨਹੀਂ ਹੈਗਾ ਹੈਗਾ ਵੀ ਥੋੜਾ ਪਏ ਆ ਵਾਧੂ।
ਹੈ ਇਹਦੇ ਹੀ ਆ ਪੱਕਾ ਰਹਿਣ ਦਾ
ਹਾਂ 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 ਨਹੀਂ, ਇੰਜਣ 'ਚ ਪੈਂਦੇ ਹੋਣਗੇ।
ਨਾ, ਦੇਖ ਲੈ।
ਰਹਿਣ ਦੇ ਰਹਿਣ ਦੇ, ਹੈਗੇ ਵਾਧੂ।
ਹੈਂ, ਬਾ ਪਾ ਲਾ, ਪਾ ਲਾ, ਉਹ 'ਚ ਪਾ ਦੇ ਫਿਰ। ਚੱਲ ਚਲੋ ਬਾਈ, ਲਿਆਉਂਦਾ ਅੱਗੇ ਫਿਰ ਸੋਨੂੰ ਵੀ ਚੱਕਣਾ, ਹਲੇ ਜਗਦੀਪ ਵੀ ਹੈਗਾ, ਉਹ ਮਿਲ 'ਚ ਗਿਆ ਤਾਂ ਰਸਤੇ 'ਚ ਉਹਨੂੰ ਵੀ ਚੱਕਣਾ ਹੈ। ਤੁਹਾਨੂੰ ਕਹਿੰਦਾ ਮੈਂ ਵੀ ਇੱਕ ਦੋ ਜਗ੍ਹਾ ਬਾਸਕਟ ਵੀ ਦੇਖਦੇ, ਬਾਸਕਟ ਆਉਣੀ ਹੈ ਇਹਦੀ, ਉਹ ਦੇਖਦੇ ਆ ਜੇ ਨਾਭੇ ਕਿਤੇ ਵੀ ਗਿਆ ਤੇ ਦੇਖਦੇ ਕਿੱਥੇ ਕਿੱਥੇ ਘੁੰਮਦੇ ਆ। ਇੱਕ ਸਟਾਰ ਆਉਣਾ ਆਪਣਾ, ਸਟਾਰਾਂ ਦੇ ਢਿੱਲ ਪੈ ਗਈ।
ਬਾਊ ਜੀ ਨੌ ਅੱਠ
ਹਾਂਜੀ ਹਾਂ, ਅਠਾਨਵੇਂ ਹੈ ਸਤਾਰਾਂ, ਠੀਕ ਹੈ। ਇਹ ਬਾਈ ਸਤਾਰਾਂ ਦੀ ਢਿੱਲ ਪੈ ਗਈ, ਇਹ 'ਚ ਵੀ ਉਹ ਉਹ ਪੈ ਗਿਆ। ਦੇਖਦੇ ਹਾਂ ਹੁਣ, ਦਿਖਾਉਂਦੇ ਆ। ਬੜਾ ਫੋਰਮੈਨ ਜੇ ਟੱਕਰ ਗਿਆ ਕਿਤੇ, ਉਹਨੂੰ ਵੀ ਪੁੱਛ ਲੈਂਦੇ ਨਿੰਦਰ ਨੂੰ। ਉਹ ਕਹਿੰਦਾ ਮੈਂ ਜਾਣਾ ਤਾਂ ਉੱਧਰ ਨੂੰ ਆ ਵੀ ਘਰੇ ਆ, ਬਸ ਉਹ ਆਪਣੀ ਤਿਆਰੀਆਂ ਲੱਗਿਆ ਹੋਇਆ ਮਸ਼ੀਨਾਂ ਮਸ਼ੂਨ ਕਰਨ ਨੂੰ ਨਾ ਐਮਪੀ ਭੇਜਣੀ ਆ। ਚਲੋ ਦੇਖਦੇ ਆ ਕੌਣ ਕੌਣ ਟੱਕਰਦਾ ਬਾਈ, ਤੁਹਾਨੂੰ ਮਿਲਾਉਂਦੇ ਆ। ਚੱਲਦਾ ਹੁਣ ਮੈਂ, ਪਹਿਲਾਂ ਹੀ ਇੱਥੇ ਬਹੁਤ ਲੇਟ ਹੋ ਗਿਆ। ਲੋ ਬਾਈ, ਜਗਦੀਪ ਵੀ ਪਹੁੰਚ ਗਿਆ। ਕਿਵੇਂ ਆ?
ਵਧੀਆ ਜੀ, ਤੁਸੀਂ ਸੁਣਾਓ।
ਮੈਂ ਟਰਾਲੀ ਛੱਡ ਕੇ ਬਾਈ ਫ੍ਰੀ ਤਾਂ ਕਹਿੰਦਾ ਚੱਲਦੇ ਆ। ਹੈ ਜਗਦੀਪ?
ਹੂੰ।
ਤੇ ਸੋਨੂ ਵੀ ਆ ਰਿਹਾ, ਸੋਨੂ ਦੀ ਵੇਟ ਕਰ ਰਹੇ ਆ, ਉਹ ਆ ਰਿਹਾ ਸਾਹਮਣੇ, ਭੱਜੇ ਹੀ ਆ ਰਿਹਾ। ਗੰਨੇ ਦੀ ਟਰਾਲੀ ਇਹ ਵੀ ਬਾਹਰ ਕੱਢ ਕੇ ਆਇਆ ਪਹੀ ਪਰ ਖੇਤ ਚੋਂ।
ਅੱਛਾ, ਇਹ ਕਿੱਥੇ ਮੋਰਿੰਡੇ ਲਈ ਜਾਂਦੇ?
ਇਹ ਮੋਰਿੰਡੇ ਵਿੱਚ, ਹਾਂ ਇਹ ਮੋਰਿੰਡੇ ਦਾ ਵੈਸੇ ਤਾਂ, ਤੇ ਉੱਥੇ ਵੀ ਲਾਤੇ ਗੇੜੇ ਨੇ ਸਲਾਣੇ ਵੀ, ਇਹਨੂੰ ਪਰਚੀਆਂ ਦਵਾਈਆਂ ਸਲਾਣੇ ਦੀਆਂ।
ਅੱਛਾ, ਠੀਕ ਹੈ, ਠੀਕ ਹੈ, ਠੀਕ। Okay okay.
ਚੱਕ ਲੈ, ਪੰਜ ਮਿੰਟ ਆ ਗਿਆ, ਪਰ ਪੰਜ ਮਿੰਟ ਚ ਸੁੱਕੇ ਖੇਤ ਆ, ਉਹ ਤਾਂ ਕਹਿੰਦਾ ਨਿਕਲ ਆਉਂਦੇ ਆ, ਪਰ ਡੇਢ ਸੌ ਕੁਇੰਟਲ ਤੇ ਘੱਟ ਨਹੀਂ ਨਾ ਪਾਉਂਦਾ।
ਹੂੰ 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 ਹੂੰ।
ਲੋ ਬਾਈ, ਸੋਨੂ ਆ ਗਿਆ, ਮਿਲੋ ਸੋਨੂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਸੋਨੂ, ਕਿੱਧਰ ਜਾਣਾ ਹੁਣ ਪਹਿਲਾਂ?
ਵਧੀਆ ਸਾਹਿਬ, ਤੂੰ ਸੁਣਾ। ਪਹਿਲਾਂ ਜਿੱਧਰ ਤੂੰ ਜਾਏਂਗਾ ਉੱਧਰ ਤੇਰੇ ਮਗਰੇ ਆ। ਤਾਂ ਮਗਰ ਸੀਟ ਤੇ ਬੈਠੇ ਵੀਰੇ, ਇਹ ਤੇਰੇ ਹੱਥ 'ਚ ਆ।
ਸੋਨੂ ਇਹ ਤਾਂ ਲਾਤੇ ਬੁੱਟੇ?
ਨਹੀਂ, ਇਹ ਆਪਣੇ ਗੁਆਂਢੀਆਂ ਦੇ, ਆਪਣੇ ਪਰੇ ਮੋਟੇ ਹੋਏ ਆ ਬੂਟੇ।
ਹਾਂ, ਅੱਛਾ ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ ਹੋਏ।
ਚੱਲ ਫਿਰ ਉਹ ਉੱਥੇ ਯਾਰ ਖਮਾਣੋ ਨਿੰਦਰ
ਖਮਾਣੋ ਚੱਕਣਾ ਉਹ
ਦੇਖਦੇ ਉਹਨੂੰ ਪੁੱਛਦਾ ਹੁਣ ਤਾਂ ਜਗ੍ਹਾ ਵੀ ਦੱਸਦਾ, ਕਹਿੰਦਾ ਮੈਂ ਦੱਸ ਦਿੰਦਾ ਸਟਾਰ ਉੱਤੇ ਉਹ ਕਰ ਲਿਓ, ਕਹਿੰਦਾ ਉਰੇ ਮੈਂ ਬਾਕੀ ਉਹਨੂੰ ਪੁੱਛ ਲੈਂਦਾ ਕਿਆ ਕਹਿੰਦਾ ਉਹ, ਹੈ ਕਿ ਨਹੀਂ,
ਆਓ ਚੱਲ ਮਿਲ ਲੈਂਦੇ ਜਾਂਦੇ ਜਾਂਦੇ ਖਮਾਣੋ ਲੈ ਚੱਲਦੇ ਨਾਲੇ ਉਹਨੂੰ ਕਹ ਬੈਠ ਵਿੱਚੇ।
ਪੁੱਛ ਲੈਂਦੇ ਆ ਉਹਨੂੰ ਕਿਆ ਕਹਿੰਦਾ ਉਹ।
ਤੈਂ ਲੇਟ ਕਰਾਤੇ ਕਾਲੇ।
ਲੋ ਜੀ ਬਾਈ, ਮਲੋਹ ਪਹੁੰਚੇ ਹੋਏ ਆ ਅਸੀਂ। ਨਿੰਦਰ ਲੈ ਕੇ ਆਇਆ ਹੋਇਆ ਮਲੋਹ। ਆ ਦੇਖ ਨਿੰਦਰ ਨੇ ਬਾਈ ਆ ਕਢਾਇਆ ਇਹਦਾ ਆਪਣਾ ਗੇਅਰ ਦਾ ਜਿਹੜਾ ਕੰਮ ਹੈ। ਹਾਂ ਅਠਾਰਾਂ ਲੈ ਲੈ, ਅਠਾਰਾਂ। ਤੇ ਬਾਈ ਮਲੋਹ ਬਾਈ ਨਿੰਦਰ ਕਹਿੰਦਾ ਇੱਥੇ ਤੇ ਲਏਗਾ, ਥੋਕ ਦਾ ਕੰਮ ਆ ਬਾਈਆਂ ਦੀ, ਆਪਣਾ ਮੋਹਾਲੀ 'ਚ ਫੈਕਟਰੀ ਆ। ਆ ਹੈਗੇ ਇਹ ਕਿਹੜੀ ਸਟੀਲ। ਨਿੰਦਰ ਨੇ ਸਾਰਾ ਸਮਾਨ ਦਿਖਾਇਆ, ਬਾਕੀ ਤੁਹਾਨੂੰ ਨਿੰਦਰ ਨਾਲ ਗੱਲ ਕਰਾਂਦਾ। ਉਹਦੇ ਵਰਤਿਆ ਹੋਇਆ ਸਮਾਨ ਇਹਦਾ, ਕਹਿੰਦਾ ਬਾਈ ਇੱਥੇ ਲੈ ਗਿਆ। ਤੇ ਆਪਾਂ ਨੂੰ ਗੇਅਰ ਦੇ ਆਹ ਮਿਲ ਗਏ ਬਾਈ ਸਟਾਰ ਆ ਨਵੇਂ, ਇਹਦੇ ਆਹ ਸਮਾਨ ਲੈ ਲਿਆ ਨਵਾਂ ਆਪਣਾ ਸੋਹਣਾ ਹੋਇਆ। ਇਹਦੇ ਥੋੜੀ ਢਿੱਲ ਪੈ ਗਈ, ਇਹਦੇ ਘਸਿਆ ਹੋਇਆ ਤਾਂ ਤੁਹਾਨੂੰ ਦਿਖਾਇਆ, ਇਹ ਸਾਰਾ ਲੈ ਲਿਆ ਆਪਾਂ। ਤੇ ਬਾਕੀ ਇੱਧਰ ਸਮਾਨ ਕਢਾਇਆ ਹੋਇਆ ਨਿੰਦਰ ਨੇ, ਨਿੰਦਰ ਲੱਗਿਆ ਹੋਇਆ ਉੱਧਰ। ਮਿਲੋ ਬਾਈ ਨਿੰਦਰ ਫੋਰਮੈਨ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਕਿੱਦਾਂ ਨਿੰਦਰ?
ਠੀਕ ਆ ਬਾਈ।
ਨਿੰਦਰ ਦੀ ਗਰੰਟੀ 'ਤੇ ਬਾਈ ਸਮਾਨ ਲੈ ਕੇ ਜਾ ਰਹੇ ਹਾਂ। ਨਿੰਦਰ ਕਹਿੰਦਾ ਇੱਥੇ ਲੈ ਕੇ ਦੇਖ।
ਪਤਾ ਕਿਆ ਗੱਲ ਆ ਕਾਲੇ, ਹਾਂ ਦੇਖਦੇ ਦੇਖਦੇ ਐਕਸਲ ਦੇਖਦੇ।
ਉਹ ਐਕਸਰ ਆਪਾਂ ਬਾਈਆਂ ਦੇ ਸਤਾਰਾਂ ਦਾ ਹਨਾ।
ਹੁਣ ਮੇਰੀ ਗੱਲ ਸੁਣ, ਤੂੰ ਐਕਸਲ ਤੇ ਹੀ ਆ ਜਾ।
ਹੂੰ, ਆਹੀ ਐਕਸਲ ਆ ਆਪਣਾ, ਆਹ ਤਾਂ ਨਹੀਂ ਹੈਗਾ।
ਹਾਂ ਹਾਂ, ਦੇਖ ਲੈ।
ਐਕਸਲ ਤੇ ਦੇਖ ਲਾ ਤੂੰ।
ਕੱਢਿਆ ਹੋਇਆ ਆਪਾਂ ਨੇ।
ਮੈਂ ਬਾਈ ਦਸ਼ਮੇਸ਼ ਚ ਪਾਏ ਮੱਕੀ ਚ ਇੱਥੇ ਐਮਪੀ ਚ, ਸਵੇਰੇ ਪਾਏ, ਦੂਏ ਦਿਨ ਸਵੇਰੇ ਸਵੇਰੇ ਫੇਰ ਪਾਉਣੇ ਪੈ ਗਏ।
ਹਾਂ, ਮੈਨੂੰ ਮੇਰੇ ਚਾਰ ਟੁੱਟੇ ਬਹੁਤ, ਇਸ ਕਰਕੇ ਤਾਂ ਉਹ ਕਹਿੰਦਾ ਸਟਾਰਾਂ 'ਚ ਢਿੱਲਾ।
ਔਰ ਇਹਨਾਂ ਦਾ ਹੁਣ ਬਾਈ ਉਹਨਾਂ ਦਾ ਕੰਮ ਆ ਜਿਹੜਾ ਬਹੁਤ ਪੱਪਾ ਸਮਾਨ ਵਰਤ ਲਿਆ ਪਿਛਲੇ ਸੀਜ਼ਨ ਵੀ ਥੋੜਾ ਜਿਹਾ, ਐਤਕੀ ਵੀ ਵੀ ਚੀਜ਼ ਜਿਹੜੀ ਕੁਆਲਿਟੀ ਆ ਜਿਹੜੀ ਕਹਿ ਕੇ ਦੇਈਦੀ ਇਹਨਾਂ ਨੇ ਉਹੀ ਹੋਊਗੀ।
ਹੂੰ ਹੂੰ
ਸ਼ੌਂਕ ਨਾਲੇ ਕੰਮ ਕਰਦਾ ਮੁੰਡਾ ਜਿਹੜਾ ਬਣਾਉਂਦਾ ਨਾ ਇਹ, ਆਪਾਂ ਉਹਨੂੰ ਹੀ ਮਿਲੇ ਜੇ ਮੇਨ ਆ ਜਿਹੜਾ ਉਹ ਮੋਹਾਲੀ ਆ ਇਹਨਾਂ ਦੀ ਫੈਕਟਰੀ, ਇਹ ਸ਼ੌਂਕ ਨਾਲੇ ਕੰਮ ਕਰਦੇ ਆ।
ਠੀਕ ਹੈ। ਹਾਂ, ਅੱਛਾ ਅੱਛਾ, ਠੀਕ ਹੈ, ਠੀਕ।
ਤੇ ਹੁਣ ਐਕਸਲ ਤੈਨੂੰ ਕਹਿ ਦਾ ਟੁੱਟ ਗਿਆ ਤੇ ਦੁਕਾਨ ਛੱਡ ਜਾ।
ਹਾਂ, ਬਾਈ ਕਹਿੰਦਾ ਵੀ ਟੈਂਪਰ ਆ ਵੀ ਟੁੱਟਿਆ ਵਾ ਜੇ ਬੜਾ, ਕਿਉਂ ਮੇਰੇ ਤਾਂ ਬਲੇ ਖਾ ਗਏ, ਕੱਢੇ ਵੱਢ ਵੱਢ ਕੇ ਕੱਢੇ ਅਸੀਂ।
ਟੈਂਪਰ ਵੀ ਕਹਿੰਦਾ ਸਾਰਾ ਨਹੀਂ ਚੱਲਿਆ ਹੋਇਆ।
ਇੱਕ ਦਿਨ ਰਾਤ ਨੂੰ ਅੱਠ ਵਜੇ ਮਸ਼ੀਨ ਖੇਤ 'ਚ ਖੜ ਗਈ, ਜਨਰੇਟਰ ਲਿਜਾ ਕੇ ਵੱਢ ਕੇ ਫਿਰ ਉਹ ਕਰਿਆ।
ਪਤਾ ਕਿਆ ਇਹ ਇਹ ਘੁੰਮੇ ਫਿਰੇ ਤੇ ਪਤਾ ਲੱਗਦਾ। ਹੁਣ ਆਪਾਂ ਕਿਹਾ ਹੁਣ ਇਹ ਸਮਾਨ ਦੁਕਾਨਾਂ ਵਾਲਿਆਂ ਨੂੰ ਦਿੰਦੇ ਆ ਉਰੇ ਦੇ, ਆਹ ਤੇ ਕਈ ਦੁਕਾਨ ਵਾਲੇ ਦਾ ਸਮਾਨ ਪਿਆ ਦੇ ਆਹ ਆਹ ਕਈ ਦੁਕਾਨ ਵਾਲੇ ਗਿਣਿਆ ਪਿਆ ਮਾਲ, ਆਹ ਗਰਾਰੀ ਪਈ ਮੱਕੀ ਵਾਲੇ ਦੀਆਂ।
ਅੱਛਾ, ਸਹੀ ਗੱਲ ਆ ਬਾਈ, ਸਾਰੀਆਂ ਗਰਾਰੀਆਂ ਗੁਰੀਆਂ।
ਹੁਣ ਉਹ ਦੁਕਾਨ ਵਾਲੇ ਦੇ ਲਿਆ ਕੇ ਚਾਰ ਰੁਪਈਏ ਬਣਾਉਣੇ ਆ, ਚਲ ਉਹ ਵੀ ਸੱਚ ਉਹਨੇ ਬਣਾਉਣੇ, ਨਿਆਣੇ ਪਾਲਣੇ ਆ।
ਸਹੀ ਗੱਲ ਹੈ, ਇਹ ਥੋਕ ਦਾ ਕੰਮ ਹੈ।
ਹਾਂ, ਪਰ ਆਪਾਂ ਨੂੰ ਇਹਨਾਂ ਦਾ ਥੋਕ ਦਾ ਕੰਮ ਆ। ਨਾਲੇ ਇੱਕ ਸਭ ਤੋਂ ਬੜੀ ਗੱਲ ਹੋਰ ਆ ਵੀ ਸਮਾਨ ਆਪ ਬਣਾਉਂਦੇ ਆ।
ਹਾਂ
ਆਪਾਂ ਤਾਂ ਗਰੀਸ ਇਹਨਾਂ ਦੇ ਲੈ ਗਿਆ ਤਾਂ ਕਈ ਬਾਈ ਪੁੱਛਦੇ ਤੇ ਵੀ ਬਾਈ ਗਰੀਸ ਕਿੱਥੇ ਲਿਆ, ਇਹਨਾਂ ਦੇ ਲੈ ਗਿਆ ਤਾਂ ਇਹ ਕਹਿੰਦੇ ਬਾਈ ਗਰੀਸ ਦੀ ਕਰਾਂ German steel.
ਹਾਂ, ਇਹ ਇਹ ਸਟੀਲ ਕਿਹੜੇ ਆ? German steel ਵਾਲੇ ਆ ਇਹਨਾਂ ਦੇ।
ਹਾਂ, ਇੱਕ ਬਾਈ ਕਹਿੰਦਾ ਗਰੀਸ ਵਰਤ ਕੇ ਦੇਖ, ਅਠਾਰਾਂ ਕਿਲੋ ਦੀ ਬਾਲਟੀ ਲੈ ਗਿਆ।
ਠੀਕ ਹੈ, ਠੀਕ ਹੈ। ਪੰਜ ਕਿਲੋ ਦੀ ਬਾਈ ਇਹਨੇ ਮੈਨੂੰ ਵੀ ਦਵਾਈ ਆ, ਬਾਕੀ ਦੇਖਦੇ। ਨਿੰਦਰ ਇੱਕ ਗੱਲ ਦੱਸਦਾ ਤੈਨੂੰ।
ਨਹੀਂ ਨਹੀਂ, ਉਹ ਤੈਨੂੰ ਯਾਰ ਕਹੀ ਤਾਂ ਜਾਂਦਾ ਵਾਰ ਵਾਰ, ਜੇ ਨਹੀਂ ਵੀ ਸਮਾਨ ਤੈਨੂੰ ਨਾ ਲੋੜ ਆ, ਨਹੀਂ ਕਿਹੜਾ ਕਹਿੰਦਾ।
ਹਾਂ, ਗੰਡਾ ਰਾਮ ਦੇ ਪਾਈ ਦੀ ਬਾਈ ਵਾਪਸ ਮੁੜ ਪਈਆਂ ਗੱਡੀ 'ਚ ਬਾਲਟੀਆਂ, ਉਹ ਵਾਪਸ ਕਰਨੀਆਂ ਏ।
ਮੈਂ ਕਹਿੰਦਾ ਵੀ ਹੁਣ ਤਾਂ ਆਹ ਤੇਰੇ ਸਾਹਮਣੇ ਦੇਖ ਲਾ ਸਾਰਾ ਸਮਾਨ ਆ ਇਹਨਾਂ ਕੋਲ, ਡਿਸਟ੍ਰੀਬਿਊਟਰ ਮਹਾ ਡੀਲਰ ਆ ਬੈਲਟਾਂ ਦੇ, ਪੈਂਸਰ ਪਿੱਚ ਦੇ, ਠੀਕ ਆ, ਜਿਹੜੀ ਚੀਜ਼ ਮਰਜ਼ੀ ਲੈ ਲਾ, ਵਧੀਆ ਸਮਾਨ ਆ ਇਹਦਾ, ਓਕੇ ਦੀ ਰਿਪੋਰਟ ਆ।
ਹੂੰ ਹਾਂ, ਠੀਕ, ਬਸ ਕੋਈ ਗੱਲ ਨਹੀਂ, ਦੇਖਦੇ।
ਬਲੇਡ ਤੂੜੀ ਵਾਲੇ ਰੀਪਰ ਦੀ ਬਲੇਡ ਲਾਇਆ, ਡੇਢ ਸੌ ਬਲੇਡ ਲੱਗਿਆ, ਇਹਨਾਂ ਦਾ ਹੀ ਲਾਇਆ, ਹਰ ਗਾਰੰਟੀ ਦਿੱਤੀ ਇਹਨਾਂ ਨੇ।
ਹਾਂ ਹਾਂ, ਸਾਰਾ ਹੀ ਲਾਇਆ।
ਹੋਰ ਆਪਾਂ ਨੂੰ ਕੀ ਚਾਹੀਦਾ?
ਠੀਕ ਆ, ਠੀਕ ਹੈ, ਚੱਲ ਤੂੰ ਤਾਂ ਵਰਤ
ਦੁਕਾਨ ਵਾਲਾ ਕਹਿੰਦਾ ਦੇ ਕੇ ਸਮਾਨ ਆਪਾਂ ਨੂੰ ਤੋਰ ਦਿੰਦਾ, ਕੋਈ ਮਗਰ ਤੇ ਖਾਂਦਾ ਵੀ ਕੋਈ ਨਹੀਂ।
ਨਹੀਂ। ਠੀਕ ਹੈ ਵੀਰੇ, ਆ ਮੇਰੇ ਐਕਸਲ ਮੇਰਾ ਅਲੱਗ ਕੱਢ ਦੋ ਸਮਾਨ ਮੇਰੇ ਵਾਲਾ।
ਆਹ ਬੈਲਟਾਂ ਲੈ ਲੀਆਂ, ਆਹ ਕਲੱਚ ਪਲੇਟ ਲੈ ਲਈ। ਹੁਣ ਤੈਨੂੰ ਫਰਕ ਦੱਸ ਦੇ ਕਲੱਚ ਪਲੇਟ ਕਿ ਨਹੀਂ ਹੈ ਹੈਗਾ?
ਕਲੱਚ ਪਲੇਟ ਦਾ ਫਰਕ ਹੈਗਾ, ਕਲੱਚ ਪਲੇਟ ਦਾ ਫਰਕ ਹੈਗਾ।
ਫੇਰ ਇੱਕ ਵੀ
ਹਾਂ,
ਵਜਨੇ ਦਾ ਆਦਾ
ਵਜ਼ਨ ਹੈਗਾ ਇਹ 'ਚ, ਵਧੀਆ ਕਲੱਚ ਪਲੇਟ। ਦੇਖਦਾ ਬਾਈ ਆਪਾਂ ਬਾਈ ਦੀ ਟਾਈਮ ਦੀ ਹੈ ਨਾ।
ਟਾਈਮ ਦੀ
ਚਲੋ ਬਾਈ ਨੇ ਬਾਕੀ ਹੋਰ ਕਾਫੀ ਸਮਾਨ ਬਾਈ ਰੀਜਨਲ ਬਾਈ ਪੂਰੀ ਗਰੰਟੀ ਦੇ ਰਿਹਾ ਹੈ। ਤੇ ਥੋਕ ਦਾ ਸਮਾਨ ਸਾਰਾ ਇੱਥੇ ਨਟ ਨੂਟ ਬਹੁਤ ਕੁਝ ਰੱਖਿਆ ਹੋਇਆ ਬਾਈ ਨੇ ਸਾਰੇ। ਆ ਦੇਖੋ ਪਲਾਸਟਿਕ ਦੇ ਨਾ ਫਰ ਫੁਰ ਬਹੁਤ, ਮਤਲਬ ਕਿ ਥੋਕ ਦਾ ਕੰਮ ਕਹਿੰਦਾ ਵਿੱਚ ਜ਼ਿਆਦਾ ਕਰਦੇ ਹਾਂ ਅਸੀਂ।
ਆ ਤੇਲ ਉਹਦਾ, ਆ ਗਰੀਸ ਉਹਦਾ,
ਨਟ ਬੋਲਟ ਰੀਜਨਲ ਕਹਿੰਦਾ ਜਿਹੋ ਜਿਹੇ ਮਰਜ਼ੀ।
ਆ ਆ ਪੁਲੀਆਂ ਗੜ।
ਆ ਖੰਨੇ ਤੇ, ਸੌਰੀ। ਹਾਂ,
ਆਪਾਂ ਬਾਈ ਪਹੁੰਚ ਗਏ ਸਲਾਣਾ ਮਿੱਲ ਤੇ ਹੈਂ। ਦੋ ਤਿੰਨ ਵਾਰ ਪਹਿਲਾਂ ਤਾਂ ਆਇਆ ਤਾਂ, ਐਤਕੀ ਤਾਂ ਕੋਈ ਗੇੜੇ ਨਹੀਂ ਲੱਗਿਆ ਹੈਗਾ, ਦੋ ਸਾਲ ਹੋ ਗਏ ਹੁਣ।
ਸੋਨੂੰ ਤਾਂ ਆਂਦਾ ਰਹਿੰਦਾ, ਸੋਨੂੰ ਤਾਂ ਹੀ ਪਛਾਣ ਲਿਆ, ਕਹਿੰਦਾ ਵੀ ਪਹੁੰਚ ਗਿਆ ਆਪਾਂ। ਪਤਾ ਨਹੀਂ ਕਿੰਨਾ ਕੁ ਗੰਨਾ ਪੀੜ ਤੇ ਆਉਣਾ ਸਾਨੂੰ, ਕਿੰਨਾ ਕੁ ਪੀੜ ਤੇ ਆਉਣਾ
ਪਤਾ ਨਹੀਂ ਕਿੰਨੇ ਕੁ ਲੱਖਾਂ ਕੁਇੰਟਲ ਪੀੜ ਗਿਆ ਹੋਣਾ ਇਹ।
ਫੇਰ ਯਾਰ। ਆਪਣੇ ਵਾਲਾ ਮੋਰਿੰਡੇ ਵਾਲਾ ਤਾਂ ਕੁਝ ਕਰ ਨਹੀਂ ਰਿਹਾ।
ਨਹੀਂ, ਚੱਲ ਵਧੀਆ ਚੱਲਦਾ, ਆਪਣੇ ਜੋਗਾ ਵਧੀਆ ਮਿਲਦਾ ਯਾਰ, ਉਹ ਕੋਈ ਚੱਕਰ ਨਹੀਂ।
ਹੈਂ ਠੀਕ ਚੱਲ, ਪਰ ਉਹਨਾਂ ਦਾ ਨਹੀਂ ਪਰਚਾ ਹੀ ਨਹੀਂ ਦੇ ਰਿਹਾ। ਆ ਐਂਟਰੀ ਆਹ ਅੱਗੇ ਐਂਟਰੀ ਹੈ ਇਹਦੀ, ਇਹਦਾ ਦੂਏ ਆ ਕੇ ਦਫ਼ਤਰ ਆ ਗਏ
ਅੱਗੇ ਐਂਟਰੀ ਆ ਤਾਂ ਦੂਆ ਦਫ਼ਤਰ ਦਾ ਗੇਟ ਆ ਗਿਆ। ਖੁੰਮਣਾ ਪੈ ਗਿਆ ਹਨਾ, ਇਹ ਖੁੰਮਣਾ ਪਿੰਡ ਪੈਂਦਾ, ਖੁੰਮਣਾ ਲਿਖਿਆ ਹੋਇਆ ਪਿੰਡ ਪੰਡਾਉਣਾ।
ਹੈ ਖੰਮਣਾ। ਠੀਕ ਹੈ ਠੀਕ।
ਸਲਾਣਾ ਮਿਲ ਸਲਾਣਾ ਆ ਗਿਆ, ਦੇਖ ਟਰਾਲੇ ਟਰਾਲੇ ਭਰੇ ਖੜੇ
ਆ ਖੜੀਆਂ ਟਰਾਲੇ।
ਆਹ ਦੇਖ ਅਰ ਕੋਈ ਡੇਢ ਦੋ ਸੌ ਦੇ ਘੱਟ ਨਹੀਂ ਹੈਗਾ ਆਪਣੇ ਵਾਲਾ ਤਾਂ ਊਂ ਖਿੰਡ ਲਵੇ ਇੰਨੇ ਨੂੰ।
ਆ। ਤੇ ਖੜਜਣ ਵਾਲੇ ਯਾਰ ਹੱਦ ਹੋ ਗਈ ਤੇਰੇ ਵਾਲੇ।
ਨਹੀਂ ਨਹੀਂ ਯਾਰ, ਉਹ ਚੱਲ ਉਕਣਾ ਨਹੀਂ ਹੈਗਾ ਫਿਰ ਵੀ।
ਸਾਡੇ ਆਈ ਤੋਂ ਦੇਖੀ ਭਾਈਆਂ ਲਦਾਈ ਤੈਨੂੰ ਦਿਖਾਈ ਨਾਲ ਤੈਨੂੰ ਦਿਖਾਈ ਆ ਪਿੱਛੇ
ਨਾ ਹਿੱਲਦੀ।
ਦੇਖ ਲੈ ਕਿੰਨੇ ਕਿੰਨੇ ਲੱਦੇ ਹੋਏ ਆ।
ਲਦਾਈ ਦੇ ਕਿਆ ਕੰਮ ਹੈ।
ਹੈ ਪੈਂਚਰ ਹੋ ਗਿਆ, ਨਾਲੇ ਆਈ ਆ ਰਿਕਵਰੀ ਉਰੇ ਬਾਈ।
ਲੜਾਈ ਦੇ।
ਸਾਡੇ ਤਾਂ ਬਈ ਇਹ ਲੱਦਦੇ ਨਹੀਂ, ਖਿੰਡ ਜਾਂਦਾ ਇੰਨੇ ਨੂੰ।
ਹੂੰ ਹੂੰ ਆਪਣਾ ਗੰਨਾ ਵੀ ਨਹੀਂ ਹੁੰਦਾ ਕਾਲੇ।
ਹੈ ਇੰਨਾ ਕਰਨਾ ਕਿਤੇ ਨਾ, ਸਾਡੇ ਰੋਡ ਆ ਯਾਰ, ਰਸਤੇ ਹੀ ਨਹੀਂ ਹੈਗੇ ਸਾਡੇ ਤਾਂ। ਠੀਕ ਸਾਨੂੰ ਤਾਂ ਸੌ ਸਵਾ ਸੌ ਕੁਇੰਟਲ ਕੱਢਣ ਦੀ ਵਿਪਤਾ ਪੈ ਜਾਂਦੀ ਆ ਵੀ ਕਿੱਧਰ। ਲੋ ਬਾਈ, ਮੁੜ ਘਿੜ ਕੇ ਖੰਨੇ ਹੀ ਆਇਆ ਹੈ, ਖੰਨੇ ਆਉਂਦੇ ਬਾਈ ਯਾਰ।
ਹਾਂ, ਮੁੜ ਕੇ ਖੰਨੇ ਜਾਣਾ ਪੈਂਦਾ,
ਸਾਨੂੰ ਬਾਈ ਆਹੀ ਠੀਕ ਲੱਗਦਾ ਹੈ,
ਜਿੱਥੇ ਮਰਜ਼ੀ ਭੱਜ ਲਈ, ਸਭ ਇੱਕੋ ਰੇਟ ਹੈ।
ਸਾਨੂੰ ਆਹੀ ਲੱਗਦਾ।
ਆਹੀ ਲੱਗਦਾ, ਇੱਥੇ ਆ ਕੇ ਫਰਕ ਲੱਗਦਾ
ਨਾਲੇ ਦੂਰ ਜਾਓ, ਨਾਲੇ ਉਹ ਕਰੋ, ਠੀਕ ਹੈ ਨਾ। ਨਾਲੇ ਇੱਕ ਹੋਰ ਹੈ ਬਾਈ, ਦੇਖੋ ਗਰੀਸ ਦੇ ਡੱਬੇ ਪੂਰੇ ਅੱਧਾ ਵੀ ਮੋੜਿਆ ਵੀ ਜਦ ਕੰਪਲੀਟ ਦੀ ਇਹ ਹੈ, ਠੀਕ ਹੈ ਨਾ।
ਸਾਰੇ ਪਾਸੇ। ਹਾਂ, ਵੀ ਪੂਰੇ ਰੇਟ ਤੇ ਮੋੜਿਆ, ਕੰਪਲੇਂਟ ਸੁਣਨੀ ਚਾਹੀਦੀ ਹੈ।
ਹਾਂ, ਅੱਧਾ ਕਹਿੰਦਾ ਖੁੱਲਿਆ ਵਾ ਵੀ ਮੋੜਿਆ, ਉਕਣਾ ਮੋੜਿਆ, ਪੂਰੀ ਬਾਲਟੀ ਦੇ ਪੈਸੇ ਕੱਟੇ।
ਹਾਂ, ਪੂਰੀ ਬਾਲਟੀ ਦੇ ਪੈਸੇ ਕੱਟਤੇ ਆ ਉਹਦੇ ਕਰਕੇ।
ਹੂੰ ਲੋ ਬਾਈ, ਤੀਹ ਹਜ਼ਾਰ ਦਾ ਸਮਾਨ ਆ ਗਿਆ ਸੀ,
ਹਾਂ, ਤੀਹ ਹਜ਼ਾਰ ਦਾ ਸਮਾਨ ਆ ਗਿਆ।
ਦੇਖ ਲੈ ਤੂੰ, ਆਹ ਸਮਾਨ ਹੈ। ਫੇਰ ਕਹਿ ਦਿੰਦੇ ਹਲੇ ਤਾਂ ਪਤਾ ਨਹੀਂ ਕਿਆ ਕਿਆ ਆਉਣਾ, ਹਲੇ ਤਾਂ ਗੇੜਾ।
ਆਹ ਸੱਪ ਨਿਕਲਣੇ ਆ, ਆਹ ਸੱਪ ਨਿਕਲਣੇ ਆ।
ਹਾਂ, ਜਿਹੜਾ ਮੇਨ ਆਹ ਹਾਲ ਆ ਬਾਈ, ਦੇਖ ਲਓ, ਇੰਨਾ ਕੁ ਕੰਮ ਹੈ।
ਆ ਪਿਆ ਥੋੜਾ ਜਿਹਾ।
ਜਗਦੀਪ
ਹਾਂਜੀ ਹਾਂ,
ਕਹਿ ਦਿੰਦੇ ਵੀ ਉਹ ਯਾਰ ਕਿਆ ਕਰਿਆ, ਦੇਖ ਲੈ ਹਲੇ ਤਾਂ ਅੱਧੀ ਆਇਆ ਅੱਧਾ ਸਮਾਨ।
ਨਹੀਂ ਅਸੀਂ ਤਾਂ ਦੇਖ ਲਿਆ,
ਜਗਦੀਪ ਦਾ ਪਹਿਲੇ ਵੀ ਆਇਆ ਤਾ ਸਮਾਨ ਨੂੰ ਨਾ, ਆਪਾਂ ਰਾਤ ਨੂੰ ਆਏ ਤੇ ਹੈ
ਤਾਂ ਹੀ ਦੇਖਣ ਦੇਖਣੇ ਆਇਆ ਤਾਂ ਅੱਜ। ਹੈ ਬਾਈ, ਮੈਂ ਕਿਹਾ ਮੈਂ ਤਾਂ ਦੇਖਣੇ ਆਇਆ, ਦੇਖਣੇ ਆਇਆ ਵੀ ਕਿਆ ਕੁਝ ਬਣਦਾ।
ਕਿੱਥੇ ਤੱਕ ਘੁੰਮਿਆ ਏ ਮਲੋ ਕਿਆ, ਹਲੇ ਤਾਂ ਅੱਗੇ ਤੁਰਨ ਲੱਗੇ ਤੇ ਮਾਰ ਛੱਡ।
ਬਹੁਤ ਦੂਰ ਘੁੰਮਿਆ ਅਮਲੋਟ। ਹਾਂ, ਛੱਡ ਤੈਨੂੰ ਮੋੜ ਲਿਆ ਵੀ ਮੋੜ ਲਿਆ
ਬਾਸਕਟ ਬਾਈ, ਬਾਸਕਟ ਕੱਲ੍ਹ ਨੂੰ ਆਉਣੀ ਆ। ਬਾਸਕਟ ਦਾ ਵੀ ਰੇਟ ਹੈ ਫਰਕ ਆ ਫਿਰ, ਨਾਲੇ ਅੱਗੇ ਨੂੰ ਵੱਧ ਤੇਲ ਫੂਕਦੇ ਹੈ, ਉਹ ਆਪਣੇ ਕਿਰਾਇਆ ਵੱਧ ਦਿੰਦੇ।
ਇੱਥੇ ਫਰਕ ਦਾ ਰੇਟ ਦਾ। ਹਾਂ, ਬਿਲਕੁਲ, ਨਾਲੇ ਫਿਰ ਕਿਰਾਇਆ ਵੱਧ ਦਿੰਦੇ, ਕਿਰਾਇਆ ਵੱਧ ਦਿੰਦੇ, ਨਾਲੇ ਫਿਰ ਰੇਟ ਵੱਧ ਦਿੰਦੇ।
ਹੁਣ ਆਪਣਾ ਹਾਂ, ਹੁਣ ਕੱਲ੍ਹ ਨੂੰ ਸੋਨੂੰ ਕੋਲ ਪਹੁੰਚ ਜਾਣੀ ਨੇ, ਆਪੇ ਕਿਰਾਇਆ ਕਰੂ ਇੱਥੇ ਤਾਂ ਆਪਣੇ ਕੋਲ ਫ੍ਰੀ ਪਹੁੰਚ ਜਾਣੀ, ਉੱਥੇ ਜਾਣ ਚੱਕ ਲੈਣ। ਕਿਉਂ ਬਾਈ?
ਨਹੀਂ, ਇਹ ਤਾਂ ਦੇਖਾਂਗੇ ਮੌਕੇ ਨਾਲ। ਇਹਦਾ ਕਿਰਾਇਆ ਦੇ ਕੇ ਘਰ ਤੋਂ ਤਾਂ ਨਿਕਲ ਦੇਣਾ।
ਐ ਦੇਖ ਲੈ ਕਿ ਮਸ਼ੀਨ ਉਰੇ।
ਦੇਖ, ਆਪਾਂ ਰੁਪਈਏ ਰੁਪਈਏ ਦਾ ਹਿਸਾਬ ਕਰਿਆ ਤੇਰਾ, ਨੌ ਸੌ ਰੁਪਏ ਦਾ ਜਦੇ ਪਾਇਆ ਤੇਰੇ ਖਾਤੇ 'ਚ ਵੀ ਲੈ ਫੜ ਕਾਲਿਆ।
ਸਹੀ ਗੱਲ ਹੈ।
ਗਲਤੀ ਨਹੀਂ ਕੱਟ ਕੇ ਪਾਣੇ, ਮੈਂ ਗਲਤੀ ਕਾਹਲੀ ਕਰ ਗਿਆ ਥੋੜੀ ਜਿਹੀ।
ਹਾਂ, ਨਾ ਨਾ, ਹਾਂ
ਤੂੰ ਐ ਤੂੰ ਐ ਕਹਿ ਵੀ ਤੈਨੂੰ ਰਸਤੋਂ ਲਿਆ ਕੇ ਮਸ਼ੀਨ ਪਾਉਣਾ ਨਾ ਪਵੇ।
ਸਹੀ ਗੱਲ ਹੈ।
ਹਾਂ,
ਨਹੀਂ, ਸੋਨੂੰ ਨਾਲ ਆਪਣਾ ਚੱਲੀ ਨਾ। ਨਹੀਂ, ਇੱਕ ਹੈ, ਇੱਕ ਨਾ ਜੋ ਕੁਛ ਮਰਜੀ ਗੰਨਾ ਰਾਮ ਕੋਲ ਤੋਂ, ਠੀਕ ਹੈ, ਫੋਨ ਕਰਦੇ ਜੇ ਹੈਗੀ ਆ ਤਾਂ ਹੈਗੀ ਆ। ਇੱਕ ਆਪਾਂ ਬਾਈ ਵਧੀਆ ਸਮਾਨ ਦਿੰਦਾ, ਜਿਵੇਂ ਮਰਜ਼ੀ ਦਾ ਹੋਇਆ। ਜਿਹੜਾ ਹੁਣ ਕੰਪਲੀਟ ਹੈ, ਹੁਣ ਚਲੋ ਇਹਨਾਂ ਦੀ ਵੀ ਦੁਕਾਨ ਹੈ, ਪਿੱਛੇ ਤੇ ਜਿਹੋ ਜਿਹਾ ਮਾਲ ਆਇਆ ਵੇਚਦੇ ਆ। ਕੰਪਲੀਟ ਸੁਣੀ ਹੈ, ਵਾਪਸ ਕਰਿਆ ਸਮਾਨ, ਜਿਹੜਾ ਸਮਾਨ ਮੈਨੂੰ ਵਾਪਸ ਵਾਲਾ ਉਹ ਕਰਿਆ ਏ।
ਬਿਲਕੁਲ।
ਚੱਲਿਆ ਹੋ ਜਾਂਦਾ ਕਈ ਵਾਰ, ਕਿਉਂ ਆਪਾਂ ਨੂੰ ਜਿਹੜਾ ਵੇਚਣ ਵਾਲਾ ਉਹਨਾਂ ਨੇ ਵੀ ਵੀਹ ਵਾਰ ਆਉਣਾ ਵੀ ਆਹ ਸਮਾਨ ਵਰਤ ਕੇ ਦੇਖੋ, ਫਲਾਣਾ ਦੇਖ, ਉਹਦਾ ਵਰਤੇ ਤੇ ਪਤਾ ਲੱਗਦਾ। ਬਾਈ ਸਾਰਾ ਸਮਾਨ ਲੈ ਲਿਆ, ਸਟਾਰ ਵੀ ਲੈ ਲਏ, ਹੋਰ ਕਿਆ। ਚੱਲਦੇ ਆ ਹੁਣ ਇੱਧਰ ਇਹਨਾਂ ਦੇ ਉਰੇ ਪੰਪ ਪੁੰਪ ਸਪਰੇਅ ਵਾਲੇ ਵੀ ਤਿਆਰ ਕਰਦੇ ਆ। ਇਹ ਰੇਟ ਰੂਟ ਦਾ ਫਰਕ ਹੈਗਾ ਬਾਈ, ਆਪਾਂ ਨੂੰ ਤਾਂ ਬਸ ਠੀਕ ਲੱਗਿਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇ ਕਿਤੇ ਰਾਤ ਬਰਾਤ ਜਦ ਮਰਜੀ ਹੈਂ ਮਿਲਦਾ ਸਮਾਨ, ਫਿਰ ਐ ਨਹੀਂ ਹੈਗਾ ਵੀ ਦੁਕਾਨ ਬੰਦ ਹੋ ਗਿਆ ਹੋ ਗਿਆ ਨਾ, ਦਿੰਦੇ ਵੀ ਮਿਲ ਜੂਗਾ ਤੁਹਾਨੂੰ ਇੰਨੇ ਵਿੱਚ ਜਿਹੜਾ ਹੋਇਆ।
ਸਮਾਨ ਮਿਲੂਗਾ।
ਬਾਕੀ ਅਗਲਾ ਹੈਗਾ ਬਈ ਪੈਸਿਆਂ ਪਰ ਜਿਹੋ ਜਿਹੀ ਚੀਜ਼ ਲਵਾਂਗੇ ਆਪਾਂ ਵੀ ਸੈਨਿਕ ਦਾ ਚਾਹੀਦਾ, ਉਹਦਾ ਚਾਹੀਦਾ, ਉੱਕਣਾ ਹੀ ਫਿਰ ਮਿਲਣੇ ਹੈ ਕਿ ਨਹੀਂ ਬਾਈ?
ਆਪਣਾ ਚੀਜ਼ ਬਿਲਕੁਲ ਬਿਲਕੁਲ ਬਿਲਕੁਲ।
ਹਾਂ ਚਲੋ ਬਾਈ ਚੱਲੀਏ।
ਚਲੋ ਵੀ ਚਲੋ ਬਾਈ,
ਲਓ ਬਾਈ ਖਮਾਣੋ ਪਹੁੰਚ ਗਏ ਤੇ ਕਹਿੰਦੇ ਭੁੱਖ ਲੱਗ ਗਈ, ਇੱਥੇ ਹੰਗਰੀ ਪੁਆਇੰਟ ਵਾਲੇ ਦੇ ਦੇਖਦੇ ਪੀਜ਼ਾ ਆਰਡਰ ਕਰਿਆ ਹੋਇਆ, ਲੰਨੇ ਆ ਕਦ ਕੁ ਟਾਈਮ ਲੱਗਦਾ, ਫਿਰ ਜਾਣਾ ਅੱਗੇ ਸੋਨੂੰ ਸੱਜਣਾ ਹੱਲੇ। ਜਗਦੀਪ ਮਿੱਲ 'ਚ ਉੱਥੇ ਤੋਂ ਕਾਲਾ ਚੱਕਣਾ ਹੈ ਆਪਣਾ ਜਿਹੜਾ ਮੁੰਡਾ ਆਪਣਾ ਕੰਬਾਈਨ ਤੇ ਲੱਗਿਆ ਹੋਇਆ, ਉਹ ਚੱਕਣਾ ਹੈ ਮਿੱਲ ਤੋਂ। ਸੋਨੂੰ ਨੂੰ ਤਾਂ ਦੇਖਦੇ ਇੱਥੇ ਤੇ ਆਪਾਂ ਬਿਠਾ ਦਿੰਦੇ ਹਾਂ ਕਿਸੇ ਨਾਲ, ਜਾਂ ਛੱਡ ਕੇ ਆਉਣਾ ਪੈਣਾ। ਨਿੰਦਰ ਨੇ ਆਉਣਾ ਵੈਸੇ, ਜੇ ਬਰਾਬਰ ਆ ਗਿਆ ਫਿਰ ਤਾਂ ਉਹਦੇ ਨਾਲ ਚੱਲ ਜਾਓਗੇ, ਨਹੀਂ ਤੇ ਛੱਡ ਕੇ ਆਉਂਦੇ ਹਾਂ ਸੋਨੂੰ ਨੂੰ। ਅੰਦਰ ਲੱਗਿਆ ਹੋਇਆ ਲਾਈਨ 'ਚ ਉਹ। ਗੱਡੀ ਲਾ ਤੇ ਆਪਾਂ ਇੱਧਰ। ਹਾਂ ਜੀ ਹਾਂ, ਮੈਨੂੰ ਲੱਗਦਾ ਮਿਲਿਆ ਨਹੀਂ ਸਮਾਨ। ਉਹ ਆ ਜਾ, ਆਪਾਂ ਗੱਡੀ ਘੁਮਾ ਲਏ, ਮੋੜ ਲਈ ਇਹਨੇ।
ਆ ਕੱਟ ਪਿੱਛੇ ਆ, ਇੱਥੇ ਰੌਂਗ ਸਾਈਡ ਪਾ ਲੈਣਾ।
ਆ ਜਾ। ਸੋਨੂੰ ਆਇਆ ਹੀ ਨਹੀਂ ਯਾਰ, ਲਾਈਨ 'ਚ ਲੱਗਿਆ ਵਾ ਕੱਦਾ, ਅੱਧਾ ਘੰਟਾ ਹੋ ਗਿਆ ਹੁਣ ਉਰੇ ਆਪਾਂ ਨੂੰ,
ਤਾਂ ਪੌਣਾ ਘੰਟਾ ਖਰਾਬ ਹੋ ਗਿਆ।
ਹਨਾ। ਮੰਨਾ ਖਰਾਬ ਹੋ ਗਿਆ ਬਾਈ ਟਾਈਮ ਬਹੁਤ ਜ਼ਿਆਦਾ।
ਚੱਲੀਏ।
ਸੋਨੂੰ ਕੋਈ ਨਹੀਂ ਯਾਰ ਤੇਰੇ ਸ਼ਹਿਰ ਯਾਰ, ਹੋਰ ਇੰਨਾ ਟਾਈਮ ਦੱਸ ਹੈ।
ਕੀ ਆ ਹੋ ਗਿਆ ਭਰਾਵਾ? ਵੀਰੇ ਅੱਜ ਹੰਗਰੀ ਪੁਆਇੰਟ ਵਾਲੇ ਇੱਕ ਨਾਲ ਇੱਕ ਫ੍ਰੀ ਹੈ।
ਅੱਛਾ ਫਿਰ ਅੱਛਾ ਤੂੰ ਤਾਂ ਪਾਰਟੀ ਕਰਨਾ।
ਹਾਂ, ਮੈਂ ਕਿਹਾ ਵੀ ਚੱਲ ਕਾਲੇ ਨੂੰ ਪਾਰਟੀ ਕਰ ਦਵਾਂ, ਕਾਲਾ ਕੱਲ੍ਹ ਨੂੰ ਇਹ ਨਾ ਕਹੇ।
ਠੀਕ ਹੈ ਠੀਕ ਹੈ ਠੀਕ ਹੈ, ਫ੍ਰੀ ਕਰਕੇ ਅੱਗੇ ਹੁਣ ਜਾਂਦੇ ਜਾਂਦੇ ਖਾ ਲਈਏ, ਬਹੁਤ ਟਾਈਮ ਹੋ ਗਿਆ।
ਫ੍ਰੀ ਕਰਕੇ। ਬਿਲਕੁਲ ਬਿਲਕੁਲ ਬਿਲਕੁਲ, ਹੁਣ ਖੜਨ ਦਾ ਟਾਈਮ ਨਹੀਂ ਹੈਗਾ। ਮੈਂ ਘਰ ਤੋਂ ਫੋਨ ਆ ਗਿਆ ਦੋ ਵਾਰ।
ਅੱਛਾ ਵੀ ਕੁੰਡਾ ਲਾ ਜਾਣਾ ਹੁਣ ਹੈ।
ਬਿਲਕੁਲ। ਹਾਂ, ਨਹੀਂ ਕੁੰਡਾ ਨਹੀਂ, ਟਰੈਕਟਰ ਲਿਆਓ ਕਹਿੰਦੇ ਜਾ ਕੇ ਪਹਿਲਾਂ।
ਅੱਛਾ ਅੱਛਾ, ਟਰੈਕਟਰ ਖੜਾ ਸੱਚੋ ਖੇਤ 'ਚ ਯਾਰ,
ਹਾਂ, ਟਰਾਲੀ ਭਰੀ ਖੜੀ, ਚੱਲ ਬੈਗ ਜਾਣ ਦੇ, ਚੱਲ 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 ਚੱਲ, ਵਿਹਲੇ ਆ ਸਵਰਾਜ ਤੱਕ ਵਿਹਲੇ ਹੀ ਆ, ਬੈ ਕੇ ਜਾਣ ਦੇ।
ਵਿਹਲੇ ਆ। ਚਲੋ ਬਾਈ ਚੱਲਦੇ ਆ ਹੁਣ।